ਦੋਸਤੋ, ਮੈਂ ਤੁਹਾਡਾ ਸ਼ਿਵ ਅੱਜ ਛੋਟੀ ਜਿਹੀ ਇੱਕ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਸਿਰ, ਯਾਨੀ ਕਿ ਦਿਮਾਗ। ਔਰ ਦੋਸਤੋ, ਅ, ਸਾਇੰਸਦਾਨਾਂ ਨੇ ਸਿਰ ਨੂੰ ਅ, ਯਾਨੀ ਕਿ ਸਰੀ- ਮਨੁੱਖੀ ਸਰੀਰ ਰੂਪੀ ਜਹਾਜ਼ ਦਾ ਬਲੈਕ ਬਾਕਸ ਵੀ ਕਿਹਾ। ਸੋ ਅੱਜ ਦੀ ਵੀਡੀਓ ਵੀ ਬੜੀ ਇੰਟਰਸਟਿੰਗ ਹੈ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਸੋ ਸਿਰ ਦੀ ਗੱਲ ਕਰਦੇ ਹਾਂ ਔਰ ਸਿਰ ਦੇ ਬਾਰੇ ਜਿਹੜੇ ਅ, ਕਈ ਤਰ੍ਹਾਂ ਦੀਆਂ ਮਿੱਥਿਆਵਾਂ, ਕਈ ਤਰ੍ਹਾਂ ਦੀਆਂ ਮਿਥਿਹਾਸਕ ਕਹਾਣੀਆਂ ਵੀ ਜੁੜੀਆਂ ਹੋਈਆਂ ਹਨ। ਸਿਰ ਦੇ ਬਾਰੇ ਕਿਹਾ ਗਿਆ ਹੈ ਕਿ ਅ, ਰਾਵਣ ਨੇ ਦਸ ਸਿਰ ਆਪਣੇ ਅ, ਜਦੋਂ ਜੱਗ ਕੀਤਾ ਸੀ ਉਸ ਦੇ ਵਿੱਚ ਅ, ਆਪਣੇ ਨਿਸ਼ਾਵਰ ਕਰ ਦਿੱਤੇ, ਤਾਂ ਫਿਰ ਉਸ ਨੂੰ ਦਸ ਸਿਰ ਭਗਵਾਨ ਸ਼ਿਵ ਨੇ ਉਸ ਨੂੰ ਵਾਪਸ ਦੇ ਦਿੱਤੇ ਤੇ ਉਸ ਨੂੰ ਦਸ ਸਿਰਾ ਕਹਿਣ ਲੱਗ ਪਏ, ਦੁਸਹਿਰਾ ਕਹਿਣ ਲੱਗ ਪਏ। ਸੋ ਇਹ ਇਸ ਦੇ ਪਿੱਛੇ ਕਹਾਣੀ ਹੈ। ਪਰ ਪੰਡਤਾਂ ਨੇ ਇਸ ਦਾ ਵੀ ਅਲਟਰਨੇਟਿਵ ਲੱਭ ਲਿਆ, ਕਿਉਂਕਿ ਜਿਹੜਾ ਸਿਰ ਹੈ ਉਹ ਬਿਲਕੁਲ ਨਾਰੀਅਲ ਵਰਗਾ ਹੈ। ਜਿਸ ਤਰ੍ਹਾਂ ਨਾਰੀਅਲ ਦੇ ਜਿਹੜੇ ਖੋਪੇ ਹਨ ਉਹਨਾਂ ਦੇ ਉੱਪਰ ਵੀ ਵਾਲ ਹੁੰਦੇ ਹਨ, ਕਵਰਿੰਗ ਹੁੰਦੀ ਹੈ ਸਿਕਿਉਰਿਟੀ ਦੀ, ਉਸੇ ਤਰ੍ਹਾਂ ਹੀ ਸਿਰ ਦੇ ਉੱਤੇ ਵੀ ਵਾਲ ਹਨ ਔਰ ਸਿਰ ਦੇ ਅੰਦਰ ਵੀ ਤਿੰਨ ਖੋਪੜ ਜਿਹੜੇ ਹਨ ਆਪਸ ਵਿੱਚ ਜੁੜੇ ਹੋਏ ਹਨ। ਔਰ ਜਿਸ ਤਰ੍ਹਾਂ ਕਿ ਅ, ਤੁਸੀਂ ਸਿਰ ਦੇ ਵਿੱਚ ਦੇਖੋਗੇ ਤਾਂ ਤੁਹਾਡੇ ਉੱਪਰ ਸਿਰ ਦੇ ਉੱਪਰ ਸਿਰੇ ਤੇ ਛੇਕ ਹਨ, ਇਸੇ ਤਰ੍ਹਾਂ ਨਾਰੀਅਲ ਦੇ ਵਿੱਚ ਵੀ ਛੇਕ ਹੁੰਦੇ ਹਨ। ਤਾਂ ਪੰਡਤਾਂ ਨੇ ਕਿਹਾ ਕਿ ਤੁਸੀਂ ਨਾਰੀਅਲ ਚੜ੍ਹਾ ਦਿਓ ਤੇ ਜਿਹੜੀ ਪੂਰਨ ਆਹੂਤੀ ਹੁੰਦੀ ਹੈ, ਪੂਰਨ ਆਹੁਤੀ ਹੁੰਦੀ ਹੈ, ਉਸ ਦੇ ਨਾਲ ਇਹ ਤੁਹਾਡਾ ਸਿਰ ਹੀ ਮੰਨਿਆ ਜਾਏਗਾ। ਸਿਰ ਦਾ ਤੁਸੀਂ ਸੈਕਰੀਫਾਈਸ ਕਰ ਦਿੱਤਾ ਜਦੋਂ ਤੁਸੀਂ ਨਾਰੀਅਲ ਉਸ ਦੇ ਵਿੱਚ ਆਪਣੇ ਜੱਗ ਦੇ ਵਿੱਚ ਅ, ਉਸ ਦੇ ਜਿਹੜਾ ਤੁਸੀਂ ਕਰਦੇ ਹਵਨ ਦੇ ਵਿੱਚ ਨਿਸ਼ਾਵਰ ਕਰ ਦਿੰਦੇ ਹੋ, ਤਾਂ ਸਿਰ ਨਿਸ਼ਾਵਰ ਦੇ ਬਰਾਬਰ ਹੈ। ਜਿਵੇਂ ਕਿ ਇੱਕ ਅ, ਪੰਡਤ ਨੇ ਬੜਾ ਲਾਲਚੀ ਸੀ ਔਰ ਕਹਿੰਦਾ ਸੀ ਕਿ ਜਿਹੜੇ ਜੇ ਤੁਸੀਂ ਬਿੱਲੀ ਮਾਰਦੇ ਹੋ ਤਾਂ ਤੁਹਾਨੂੰ ਸੋਨੇ ਦੀ ਬਿੱਲੀ ਚੜ੍ਹਾਉਣੀ ਪਏਗੀ। ਤਾਂ ਇੱਕ ਵਾਰੀ ਇੱਕ ਬਿੱਲੀ ਮਰ ਗਈ ਤਾਂ ਉਸਨੇ ਕਿਹਾ ਵੀ ਤੁਹਾਨੂੰ ਹੁਣ ਸੋਨੇ ਦੀ ਬਿੱਲੀ ਚੜ੍ਹਾਉਣੀ ਪਏਗੀ। ਤਾਂ ਨਿਆਣਿਆਂ ਨੇ ਕਿਹਾ ਵੀ ਪੰਡਤ ਜੀ, ਤੁਹਾਡਾ ਜਿਹੜਾ ਅ, ਛਿੰਦਾ ਹੈ ਉਹ ਵੀ ਸਾਡੇ ਨਾਲ ਹੀ ਖੇਡ ਰਿਹਾ ਸੀ। ਤਾਂ ਉਹ ਕਹਿੰਦਾ ਚਲੋ ਛੋਟੀ ਜਿਹੀ ਇੱਕ ਤਾਂ ਮਤਲਬ ਪਤਲੀ ਜਿਹੀ ਅ, ਸੋਨੇ ਦੀ ਬਿੰਦੀ ਜਿਹੜੀ ਬਿੱਲੀ ਚੜ੍ਹਾ ਦਿਓ। ਸੋ ਪੰਡਤਾਂ ਦੇ ਕੋਲ ਕਈ ਤਰ੍ਹਾਂ ਦੇ ਅਲਟਰਨੇਟਿਵ ਹਨ, ਕਈ ਤਰ੍ਹਾਂ ਦੇ ਹੱਲ ਹਨ ਔਰ ਕਈ ਤਰ੍ਹਾਂ ਦੇ ਉਹ ਬਫੂਲ ਕਰਦੇ ਹਨ। ਜਦੋਂ ਉਹਨਾਂ ਤੇ ਆਪਣੇ ਤੇ ਪੈਂਦੀ ਹੈ ਤਾਂ ਫਿਰ ਕੋਈ ਨਾ ਕੋਈ ਹੱਲ ਕੱਢ ਲੈਂਦੇ ਹਨ। ਸੋ ਸਿਰ ਦੀ ਗੱਲ ਕਰਦੇ ਹਾਂ, ਵਾਪਸ ਵਾਲਾਂ ਦੀ ਗੱਲ ਕਰਦੇ ਹਾਂ। ਜਿਵੇਂ ਕਿ ਧਾਰਮਿਕ ਸਥਲਾਂ ਦੇ ਉੱਤੇ, ਧਾਰਮਿਕ ਸਥਾਨਾਂ ਦੇ ਉੱਤੇ ਗੁੰਬਦ ਹੁੰਦੇ ਹਨ ਔਰ ਗੁੰਬਦ ਦੇ ਵਿੱਚ ਜਿਹੜਾ ਹੈ ਕਿ ਉਹਨਾਂ ਕਹਿੰਦੇ ਭਗਵਾਨ ਦੀਆਂ ਮੂਰਤੀਆਂ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਜਿਵੇਂ ਕਿ ਮੈਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀ। ਉਸੇ ਤਰ੍ਹਾਂ ਹੀ ਸਿਰ ਨੂੰ ਵੀ ਦਸਮ ਜਿਹੜਾ ਹੈ ਦਵਾਰ ਸਮਝਿਆ ਜਾਂਦਾ ਹੈ। ਦਸਮ ਦਵਾਰ ਸਮਝ ਕੇ ਉਸ ਦੇ ਉੱਪਰ ਜਿਹੜਾ ਗੁੱਟਾ ਕੀਤਾ ਜਾਂਦਾ ਹੈ ਵਾਲਾਂ ਦਾ, ਉਹ ਗੁੰਬਦ ਦੇ ਤੌਰ ਤੇ, ਇਸ ਕਰਕੇ ਇਹ ਭਗਵਾਨ ਦਾ ਘਰ ਹੈ, ਪਵਿੱਤਰ ਥਾਂ ਹੈ, ਇਸ ਕਰਕੇ ਗੁੱਟਾ ਕੀਤਾ ਜਾਂਦਾ ਹੈ, ਕੇਸ ਇਸ ਕਰਕੇ ਰੱਖੇ ਜਾਂਦੇ ਸਨ। ਸੋ ਦੋਸਤੋ, ਅ, ਸਿਰ ਦੀ ਗੱਲ ਕਰਦੇ ਹਾਂ ਫਿਰ ਵਾਪਸ। ਸਿਰ ਨੂੰ ਸੈਕਰੀਫਾਈਸ ਕਰਨ ਦੇ ਵਾਸਤੇ ਹਰ ਇੱਕ ਨੇ ਤੁਹਾਨੂੰ ਸਿਰ ਹੀ ਚਾਹੁੰਦਾ ਹੈ। ਹੁਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਦਸਮ ਪਿਤਾ ਨੇ ਸਿਰਾਂ ਦੀ ਮੰਗ ਕੀਤੀ ਸੀ ਜਦੋਂ ਖਾਲਸੇ ਦੀ ਸਾਜਣਾ ਕੀਤੀ ਔਰ ਕਿਹਾ ਸੀ ਕਿ ਜੋ ਤੋ ਪ੍ਰੇਮ ਖੇਲਣ ਕੀ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਸੋ ਸਿਰ ਦੀ ਮੰਗ ਕੀਤੀ ਉਹਨਾਂ ਨੇ, ਹੋਰ ਕਿਸੇ ਬਾਡੀ ਪਾਰਟ ਦੀ ਨਹੀਂ ਮੰਗ ਕੀਤੀ। ਸਿਰ, ਜਿਸ ਦੇ ਕਿ ਜੇ ਤੁਸੀਂ ਸਿਰ ਤੇ ਕੰਟਰੋਲ ਕਰ ਲੈਂਦੇ ਆ, ਜੇ ਤੁਸੀਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰ ਲੈਂਦੇ, ਜੇ ਤੁਸੀਂ ਆਪਣੀਆਂ ਸੋਚਾਂ ਤੇ ਕੰਟਰੋਲ ਕਰ ਲੈਂਦੇ, ਤਾਂ ਤੁਹਾਡਾ ਸਾਰੇ ਦਾ ਸਾਰਾ ਸਰੀਰ ਤੇ ਕੰਟਰੋਲ ਹੋ ਜਾਂਦਾ ਹੈ ਔਰ ਦਿਮਾਗ ਜਿਹੜਾ ਹੈ ਉਹ ਦੁਨੀਆ ਦੇ ਉੱਤੇ ਵੀ ਕੰਟਰੋਲ ਕਰ ਲੈਂਦਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਬਸ ਇੰਨੀ ਹੀ ਕਿ ਦਿਮਾਗ, ਸਿਰ, ਇਸ ਦਾ ਜਿਹੜਾ ਉਪਯੋਗ ਕਰਨਾ ਸਿੱਖੋ। ਸਿਰਫ ਟੋਪੀ ਪਾਉਣ ਦੇ ਲਈ ਹੀ ਨਹੀਂ ਸਿਰ, ਸਿਰਫ ਪੱਗ ਬੰਨ੍ਹਣ ਲਈ ਹੀ ਨਹੀਂ ਸਿਰ, ਸੋਚਣ ਲਈ ਵੀ ਹੈ। ਸੋਚ ਵੀ ਜ਼ਰੂਰੀ ਹੈ, ਸੋਚ ਜੀਵਨ ਨੂੰ ਬਦਲ ਦਿੰਦੀ ਹੈ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.